ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੇਮ ਸਿੰਘ ਸੇਵਾਦਾਰ, ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਕਪੂਰਥਲਾ ਤੋਂ। ਜਿੰਨੇ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਆ, ਤੁਹਾਡੇ ਚਰਨਾਂ ਵਿੱਚ ਕੁਝ ਬੇਨਤੀ ਕਰਨੀ ਸੀ। ਸਾਰੇ ਜਣੇ ਭੈਣ ਭਰਾ ਸਾਥ ਵੀ ਦੇਣਾ ਤੇ ਜ਼ਰੂਰ ਧਿਆਨ ਵੀ ਦੇਣਾ। ਗੱਲ ਕਰਨ ਜਾ ਰਹੇ ਹਾਂ ਕਪੂਰਥਲੇ ਸ਼ਹਿਰ ਦੇ ਹਰ ਉਸ ਕੋਨੇ ਦੀ, ਜਿੱਥੇ ਕੋਈ ਵੀ ਨੁੱਕਰ, ਕੋਈ ਕੋਨਾ ਐਸਾ ਜਿਹਾ ਬਚਿਆ ਨਹੀਂ ਜਿੱਥੇ ਕੂੜੇ ਦੇ ਢੇਰ ਨਾ ਲੱਗੇ ਹੋਣ। ਹੂੰ ਵੱਖ-ਵੱਖ ਸ਼ਹਿਰ ਦੇ ਆਬਾਦੀ ਵਾਲੀ ਥਾਵਾਂ ਤੇ ਜਿੱਥੇ ਲੋਕੀ ਬਹਿੰਦੇ, ਸੌਂਦੇ, ਖਾਂਦੇ, ਪੀਂਦੇ ਆ, ਆਉ- ਆਉਂਦੇ ਜਾਂਦੇ ਆ, ਉੱਥੇ ਮੇਨ ਸ਼ਹਿਰ ਦੇ ਵਿੱਚ, ਮਾਰਕੀਟਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਵੀ ਕਿੰਨਾ ਕੂੜੇ ਦਾ ਢੇਰ ਲੱਗਾ ਹੋਇਆ। ਕਪੂਰਥਲੇ ਸ਼ਹਿਰ ਦੀ ਕਾਰਪੋਰੇਸ਼ਨ ਨੂੰ ਵੀ ਮੈਂ ਧਿਆਨ ਚ ਲਿਆਉਣਾ ਚਾਹੁੰਦਾ, ਸਭ ਕੁਝ ਦੇਖਦੇ ਹੋਏ ਵੀ ਤੁਸੀਂ ਇਹ ਗੱਲ ਨੂੰ ਨਜ਼ਰਅੰਦਾਜ਼ ਕਰ ਰਹੇ ਹੋ ਕਿ ਲੋਕਾਂ ਦੇ ਜੀਵਨ ਦੇ ਨਾਲ ਵੀ ਤੁਸੀਂ ਖਿਲਵਾੜ ਕਰ ਰਹੇ ਹੋ। ਹਰ ਇੱਕ ਨਾਗਰਿਕ ਦੇ ਨਾਲ ਜਿਹੜੀ ਜ਼ਿੰਦਗੀ ਉਹਦੇ ਨਾਲ ਖਿਲਵਾੜ ਹੋ ਰਿਹਾ ਵਾ। ਔਰ ਕਪੂਰਥਲੇ ਸ਼ਹਿਰ ਦੇ ਜਿੰਨੇ ਵੀ ਐਮਸੀ ਨੇ ਕਾਂਗਰਸ ਪਾਰਟੀ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ, ਸਾਰਿਆਂ ਦੇ ਚ- ਅਹ ਧਿਆਨ ਵਿੱਚ ਮੈਂ ਗੱਲ ਕਰਨਾ, ਤੁਸੀਂ ਜਾਣ ਬੁੱਝ ਕੇ ਇਹ ਗੱਲਾਂ ਨਾ ਵੇਖਦੇ ਹੋਏ ਬਸ ਆਪੋ ਆਪਣੇ ਜਿਹੜੇ ਅਹ ਫਾਇਦੇ ਨੂੰ ਪਏ ਆ ਕਿ ਬਸ ਆਪ ਦੀ ਲੰਘੀ ਜਾਂਦੀ ਠੀਕ ਆ, ਸਾਡੇ ਵੱਲੋਂ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ ਮਰਨ ਖਪਣ, ਜੋ ਮਰਜ਼ੀ ਹੋਣ, ਬਿਮਾਰ ਹੋਣ। ਇਹ ਕੂੜਿਆਂ ਦਾ ਕ- ਢੇਰਾਂ ਕਰਕੇ ਹੀ ਕਿੰਨੇ ਬਿਮਾਰੀਆਂ ਵੱਧ ਰਹੀਆਂ ਵਾ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਪੱਚੀ ਸਾਲ ਹੋ ਗਏ ਆ, ਚੌਵੀ ਪੱਚੀ ਸਾਲ ਹੋ ਗਏ ਆ ਰਾਣਾ ਗੁਰਜੀਤ ਸਿੰਘ ਜੀ ਨੂੰ ਕਪੂਰਥਲਾ ਸ਼ਹਿਰ ਤੇ ਰਾਜ ਕਰਦਿਆਂ ਨੂੰ। ਉਹ ਭਲੀ ਭਾਂਤੀ ਜਾਣਦੇ ਹੋਏ ਵੀ ਕਪੂਰਥਲਾ ਸ਼ਹਿਰ ਦੇ ਲੋਕਾਂ ਦੇ ਨਾਲ ਇੰਨਾ ਜ਼ਿੰਦਗੀ ਦਾ ਖਿਲਵਾੜ ਕਰ ਰਹੇ ਆ ਹੈਂ ਕਿ ਇੱਕ ਕੋਈ ਬਹੁਤ ਵੱਡੀ ਕੋਈ ਕੋਈ ਛੋਟੀ ਸਹੂਲਤ ਹੀ ਮੈਨੂੰ ਗਿਣਾ ਤਾਂ ਬਹੁਤ ਵੱਡੀਆਂ ਦੀ ਤੇ ਗੱਲ ਦੂਰ ਦੀ। ਬਹੁਤ ਵੱਡੀਆਂ ਦੇ ਵਿੱਚ ਕੀ ਆ ਰਿਹਾ, ਜਿਹੜੀਆਂ ਸਹੂਲਤਾਂ ਬਹੁਤ ਵੱਡੀਆਂ ਦੇ ਵਿੱਚ ਵਾ ਕਿ ਪੜ੍ਹਾਈ ਨੂੰ ਲੈ ਕੇ ਕਿੰਨੇ ਕੁ ਅਗਰੈਸਿਵ ਆ ਰਾਣਾ ਗੁਰਜੀਤ ਸਿੰਘ ਜੀ। ਨਾ ਕਪੂਰਥਲੇ ਸ਼ਹਿਰ ਦੇ ਵਿੱਚ ਪੱਚੀ ਸਾਲਾਂ 'ਚ ਕੋਈ ਯੂਨੀਵਰਸਿਟੀ ਖੁੱਲ੍ਹੀ, ਨਾ ਕੋਈ ਵੱਡਾ ਕਾਲਜ ਖੁੱਲ੍ਹਿਆ ਹੈਂ। ਇੱਥੇ ਤੱਕ ਕਿ ਕਪੂਰਥਲਾ ਸ਼ਹਿਰ ਦੇ ਜਿਹੜਾ ਹੌਸਪੀਟਲ ਵਾ ਨਾ, ਉਹਦੇ ਵਿੱਚ ਵੀ ਕੋਈ ਬਹੁਤ ਵਧੀਆ ਹਾਲਾਤ ਨਹੀਂ ਹੈਗੇ, ਕੋਈ ਸਿਹਤ ਵਿਭਾਗ ਨੂੰ ਲੈ ਕੇ ਕੋਈ ਐਕਟੀਵਿਟੀ ਨਹੀਂ ਹੈਗੀ। ਗੱਲ ਕਰਦੇ ਹਾਂ ਕਿ ਕਪੂਰਥਲੇ ਸ਼ਹਿਰ ਦੇ ਵਿੱਚ ਨਾ ਜਿਹੜਾ ਹੌਸਪੀਟਲ ਸਰਕਾਰੀ, ਕੋਈ ਵੀ ਅਹ, ਸ਼ਹਿਰ ਦੇ ਵਸਨੀਕ ਆਵੇ ਸਹੀ ਕੋਈ ਇਲਾਜ ਵਾਸਤੇ, ਫਟਾਫਟ ਉਹਨੂੰ ਰੈਫਰ ਕਰ ਦਿੰਦੇ ਆ ਕਿ ਜਲੰਧਰ ਲੈ ਜਾਓ ਜਾਂ ਅੰਮ੍ਰਿਤਸਰ ਲੈ ਜਾਓ। ਯਾਰ ਗੱਲ ਇਹ ਆ ਕਿ ਮੇਨ ਜ਼ਿਲ੍ਹੇ ਦੇ ਵਿੱਚ ਬੈਠੇ ਹਾਂ ਅਸੀਂ, ਦੋ ਵਾਰ ਤੁਹਾਡਾ ਵੀ ਰਾਜ ਰਿਹਾ, ਐਮਪੀ ਵੀ ਤੁਹਾਡੇ ਰਹੇ ਆ ਕਾਂਗਰਸ ਪਾਰਟੀ ਦੇ, ਤੇ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਕਪੂਰਥਲੇ ਸ਼ਹਿਰ ਦੇ ਲੋਕਾਂ ਨੂੰ ਲੈ ਕੇ। ਇਹਨਾਂ ਦੀ ਜ਼ਿੰਦਗੀ ਨਾਲ ਤੁਸੀਂ ਖਿਲਵਾ ਖਿਲਵਾੜ ਕਰ ਰਹੇ ਆ ਹੈਂ ਕਿ ਬਸ ਤੁਹਾਨੂੰ ਵੋਟਾਂ ਦਾ ਕੀ ਮਤਲਬ ਆ ਹੈਂ।
ਤੇ ਦੂਜੀ ਬੇਨਤੀ, ਜਿਹੜੇ ਆ ਆਮ ਆਦਮੀ ਪਾਰਟੀ ਦੇ ਕਪੂਰਥਲੇ ਸ਼ਹਿਰ ਦੇ ਵਿੱਚ ਹਰੇਕ ਵਰਕਰ ਨੂੰ, ਇਹਨਾਂ ਦੇ ਹਲਕਾ ਇੰਚਾਰਜ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਵੀ ਸੁੱਤੇ ਰਹਿਣਾ ਹੈ। ਤਿੰਨ ਸਾਲ ਤੁਹਾਡੇ ਸਰਕਾਰ ਨੂੰ ਹੋ ਗਏ ਆ, ਕੀ ਤੁਸੀਂ ਐਕਟਿਵ ਆ? ਕਿੱਦਾਂ ਧੜਾ ਧੜ ਨਸ਼ਾ ਵੇਚ ਰਿਹਾ ਕਪੂਰਥਲੇ ਦੇ ਵਿੱਚ, ਮਾਵਾਂ ਦੇ ਪੁੱਤ ਮਰ ਰਹੇ ਆ, ਸਫਾਈ ਨਹੀਂ ਹੋ ਰਹੀ, ਥਾਵਾਂ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਆ। ਕਪੂਰਥਲੇ ਸ਼ਹਿਰ ਦੇ ਵਿੱਚ ਕੀ ਐਕਟੀਵਿਟੀ ਲੈ ਕੇ ਤੁਸੀਂ ਬੈਠੇ ਆ ਜਾਂ ਕੀ ਕਰ ਰਹੇ ਕਪੂਰਥਲੇ ਸ਼ਹਿਰ ਦੀ? ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਆ, ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਆਪਣੇ ਮਹਾਰਾਜ ਸਤੌਜ ਨੂੰ ਵੀ ਸੁਨੇਹਾ ਲਾ ਦਿਓ ਕਿ ਤੁਸੀਂ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਬਸ ਤੂੰ ਮੁੱਖ ਮੰਤਰੀ ਬਣ ਕੇ ਆਪੋ ਆਪਣੇ ਘਰੇ ਬਸ ਬੈਠਣ ਦੀ ਜ਼ਿੰਮੇਵਾਰੀ ਸਾਂਭੀ ਹੋਈ ਆ ਕਿ ਜੋ ਹੁੰਦਾ ਹੋ ਜਾਵੇ, ਸਾਨੂੰ ਕੋਈ ਜਨਤਾ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਬਸ ਅਸੀਂ ਆਪਣਾ ਰਾਜ ਭਾਗ ਮਾਣਦੇ ਪਏ ਹਾਂ, ਰਾਜ ਲੈਣਾ ਸੀ ਸੋ ਲੈ ਲਿਆ ਲੋਕ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ। ਹੈਂ, ਥਾਂ ਥਾਂ ਕੂੜੇ ਦੇ ਢੇਰ, ਨਸ਼ਾ ਪੰਜਾਬ ਦੇ ਕਿਹੜੇ ਨਸ਼ੇ ਨਸ਼ੇ ਵਿਰੁੱਧ ਤੁਸੀਂ ਯੁੱਧ ਲੜ ਰਹੇ ਆ ਸਰਦਾਰ ਭਗਵੰਤ ਮਾਨ ਜੀ? ਤੈਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਆਮ ਆਦਮੀ ਪਾਰਟੀ ਦੇ ਹਰੇਕ ਵਰਕਰ ਨੂੰ ਇਹ ਗੱਲ ਮੈਂ ਪੁੱਛਣੀ ਚਾਹੁੰਦਾ ਕਿ ਕਪੂਰਥਲੇ ਦੇ ਵਿੱਚ ਕਿਹੜੇ, ਦੱਸੋ ਮੈਨੂੰ ਨਾਲ ਚਲੋ, ਕਿਹੜੇ ਪਾਸੇ ਨਸ਼ਾ ਬੰਦ ਕਰਾਤਾ ਤੁਸੀਂ? ਦੱਸੇ ਮੈਨੂੰ ਸਰਕਾਰ ਨਾਲੇ ਸਰਕਾਰ ਦੇ ਨੁਮਾਇੰਦੇ। ਹੈਂ, ਮਾਵਾਂ ਦੇ ਪੁੱਤ ਉਵੇਂ ਮਰੀ ਜਾਂਦੇ ਆ, ਸ਼ਰੇਆਮ ਨਸ਼ਾ ਵਿਕੀ ਜਾਂਦਾ, ਟੀਕੇ ਲਾ ਲਾ ਮਰੀ ਜਾਂਦੇ ਆ। ਆਓ ਹੁਣ ਆਣ ਕੇ ਮਹਿਤਾਬਗੜ੍ਹ ਵੇਖੋ ਹਾਂ ਹਾਲ ਕਿੱਦਾਂ ਨਸ਼ਾ ਵਿਕ ਰਿਹਾ ਵਾ। ਔਰ ਨਸ਼ਾ ਵੇਚਣ ਵਾਲਿਆਂ ਨੂੰ ਵੀ ਮੇਰੀ ਚੇਤਾਵਨੀ ਆ, ਇਹ ਨਾ ਤੁਸੀਂ ਸਦਾ ਨਹੀਂ ਤਖਤਾਂ ਤੇ ਬੈਠੇ ਰਹਿਣਾ। ਜਿੰਨਾ ਤੁਸੀਂ ਪੈਸਾ ਕਮਾਉਂਦੇ ਨਾ, ਤੁਸੀਂ ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਪਿਲਾ ਕੇ ਵਿਖਾਓ। ਪਿਲਾਉਂਦੇ ਲੋਕਾਂ ਦੇ ਬੱਚਿਆਂ ਨੂੰ ਜੋ ਮਾਰ ਰਹੇ ਆ, ਹੈਂ? ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਪਿਲਾ ਦੋਗੇ ਤੁਸੀਂ ਨਸ਼ਾ? ਲੋਕਾਂ ਦੇ ਪੁੱਤਾਂ ਨੂੰ ਮਾਰ ਰਹੇ ਆ ਨਸ਼ਾ ਪਿਲਾ ਪਿਲਾ ਕੇ। ਹੈਂ, ਸਰਕਾਰਾਂ ਬਸ ਹੱਥ ਤੇ ਹੱਥ ਰੱਖ ਕੇ ਸੁੱਤੀਆਂ ਵਾ। ਔਰ ਪੱਚੀ ਸਾਲਾਂ ਦੇ ਜਿਹੜਾ ਰਾਜ ਕਰਨ ਦੇ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਨੂੰ ਵੀ ਮੈਂ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਕਦੋਂ ਐਕਟਿਵ ਹੋਵੋਗੇ ਕਪੂਰਥਲੇ ਦੇ ਲੋਕਾਂ ਨੂੰ? ਬਸ ਨਸ਼ੇ ਨਾਲ ਮਰਦੇ ਮਰੀ ਜਾਣ, ਸਭ ਕੂੜੇ ਦੇ ਢੇਰ ਢੇਰਾਂ ਨਾਲ ਮਰਦੇ। ਕੂੜੇ ਦੇ ਢੇਰਾਂ ਨਾਲ ਕਿੰਨੀਆਂ ਬਿਮਾਰੀਆਂ, ਉਨੀਆਂ ਹੀ ਨਸ਼ੇ ਦੇ ਨਾਲ ਮੌਤਾਂ ਹੋਣੀ ਹੋ ਰਹੀਆਂ ਤੇ ਉਨੀਆਂ ਬਿਮਾਰੀਆਂ ਦੇ ਨਾਲ ਕਪੂਰਥਲੇ ਦੇ ਵਿੱਚ ਮੌ- ਮੌਤਾਂ ਹੋ ਰਹੀਆਂ, ਔਰ ਨਾ ਕੋਈ ਵੱਡੀ ਸਹੂਲਤ ਵਾ। ਹੈਂ, ਤੁਹਾਡੇ ਜਿੰਨੇ ਭੈਣ ਭਰਾ ਸਾਰੇ ਜਣੇ ਵੀਡੀਓ ਵੇਖ ਰਹੇ, ਤੁਹਾਡੇ ਚਰਨਾਂ ਵਿੱਚ ਵੀ ਬੇਨਤੀ ਆ, ਤੁਸੀਂ ਵੀ ਸਰਕਾਰਾਂ ਨੂੰ, ਇਹਨਾਂ ਲੀਡਰਾਂ ਨੂੰ, ਸਰਕਾਰ ਦੇ ਨੁਮਾਇੰਦਿਆਂ ਨੂੰ, ਤੁਹਾਡੇ ਘਰੇ ਜਦੋਂ ਵੋਟ ਮੰਗਣ ਆਉਂਦੇ ਆ, ਤੁਸੀਂ ਹੱਕ ਨਾਲ ਇਹਨਾਂ ਨੂੰ ਸਵਾਲ ਜਵਾਬ ਕਰਿਆ ਕਰੋ। ਐਵੇਂ ਹਜ਼ਾਰ ਰੁਪਏ ਦੀ ਵੋਟ ਪਿੱਛੇ, ਇੱਕ ਹਜ਼ਾਰ ਰੁਪਏ ਦੀ ਜਿਹੜੀ ਵੋਟ ਤੁਸੀਂ ਵੇਚ ਦਿੰਦੇ ਆ, ਇੱਕ ਸ਼ਰਾਬ ਦੀ ਬੋਤਲ ਪਿੱਛੇ ਆਪਣੇ ਧੀਆਂ ਪੁੱਤ ਨਾ ਮਰਵਾਈ ਜਾਓ ਨਸ਼ੇ ਦੇ ਨਾਲ, ਬਿਮਾਰੀਆਂ ਦੇ ਨਾਲ ਇਹਨਾਂ ਲੀਡਰਾਂ ਕੋਲੋਂ। ਅਗਲੇ ਦੇ ਨਿਆਣੇ ਵਿਦੇਸ਼ਾਂ 'ਚ ਪੜ੍ਹਦੇ ਆ, ਕੋਠੀਆਂ ਕਾਰਾਂ 'ਚ ਗੱਡੀਆਂ ਕ- ਤੇ ਘੁੰਮਦੇ ਆ, ਤੁਸੀਂ ਵੋਟਾਂ ਪਾ ਕੇ ਸੜਕਾਂ ਤੇ ਰੋਲਣ ਆ। ਇਹ ਤੁਹਾਨੂੰ ਰੋਲਣ ਦੇ ਆ। ਇਹ ਹਜ਼ਾਰ ਰੁਪਏ ਦੇ ਪਿੱਛੇ, ਸ਼ਰਾਬ ਦੀ ਬੋਤਲ ਪਿੱਛੇ ਆਪਣੇ ਧੀਆਂ ਪੁੱਤ ਨਾ ਮਰਵਾਓ। ਇਹਨਾਂ ਲੀਡਰਾਂ ਨੂੰ ਕਹੋ ਕਿ ਨਸ਼ਾ ਬੰਦ ਕਰੋ, ਥਾਂ ਤੇ ਜਿਹੜੇ ਕੂੜੇ ਦੇ ਢੇਰ ਲੱਗੇ ਆ ਉਹ ਚੁਕਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।